ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਜਰਸੀ ਵੈੜ ਆ, ਇੱਕ ਮੱਝ ਆ ਬਾਈ ਤਾਜੀ ਸੂਣ ਵਾਲੀ ਆ ਗੱਭਣ, ਇੱਕ ਬਾਈ ਤੋਕੜ ਗੱਭਣ ਹਨਾ ਵੀਰੇ। ਆਜੋ ਬਾਈ, ਪੁੱਛ ਲੈਣਾ ਬਾਈ ਡਿਟੇਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਠੀਕ ਹੈ।
ਨਾਮ ਤੇ ਐਡਰੈਸ ਬੋਲ।
ਨਾਮ ਹਰਪ੍ਰੀਤ ਸਿੰਘ ਜੀ, ਪਿੰਡ ਵਧਾਤੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹੂੰ ਹਾਂਜੀ, ਤਹਿਸੀਲ ਨੇੜੇ ਪਿੰਡ ਵੀ।
ਨੇੜੇ ਭਦੌੜ ਵੀਰੇ, ਭਦੌੜ ਵੀ ਪੰਜ ਕਿਲੋਮੀਟਰ ਆ, ਸਹਿਣਾ ਚਾਰ ਕਿਲੋਮੀਟਰ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਅਠੱਤਰ ਇਕਵੰਜਾ ਇੱਕੀ ਛੇ ਸੌ ਅਠਾਹਠ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੜਦੇ ਨੇ, ਕੀ ਡਿਟੇਲ ਹੈ ਜੀ?
ਇਹ ਵੀਰੇ ਡੇਢ ਕੁ ਮਹੀਨੇ ਦੀ ਸੂਈ ਵੀ ਹੈ, ਅੱਠ ਲੀਟਰ ਦੁੱਧ ਆ।
ਠੀਕ ਆ, ਠੀਕ ਆ। ਕਿਹੜਾ ਸੂਆ?
ਇਹ ਸੂਆ ਦੂ- ਦੂਜਾ ਸੂਈ ਵੀ ਹੈ ਜੀ।
ਦੂਜਾ ਸੂਈ ਵੀ ਆ।
ਹਾਂਜੀ, ਅੱਠ ਲੀਟਰ।
ਅੱਠ ਲੀਟਰ ਦੁੱਧ ਹੁਣ ਆਰਡਰ ਬਾਈ ਨੇੜ ਤੋਂ ਚੈੱਕ ਕਰਵਾ। ਚਵਾਈ ਦੀ ਕਰ ਲਈ ਹੈ ਨਾ?
ਹਾਂ, ਚਵਾਈ ਹੁਣੀ ਕਰ ਦਿੱਤੀ,
ਚਵਾਈ ਬਾਈ ਨੇ ਦੀ ਕਰ ਲਈ ਬਾਈ, ਹਜੇ ਮੇਰੇ ਹਿਸਾਬ ਨਾਲ ਅੱਧਾ ਘੰਟਾ ਘੰਟਾ ਕੀ ਹੋਇਆ ਉਹ ਚਵਾਈ ਕਰੀ ਨੂੰ।
ਘੰਟਾ ਹੋ ਗਿਆ, ਘੰਟਾ ਹੋ ਗਿਆ।
ਠੀਕ ਹੈ ਬਾਈ, ਸਵੇਰ ਦਾ ਹੀ ਟਾਈਮ ਹੈ ਵੀਡੀਓ ਬਣਾਉਣ ਦਾ। ਖੋਲ ਬਾਈ, ਤੋਰ ਕੇ ਦਿਖਾ ਦੇ। ਠੰਡੀ ਸੀਲ ਆ?
ਪੂਰੀ ਪੂਰੀ ਜਿੰਨੇ ਮਰਜ਼ੀ ਕਹੇ, ਪੂਰੀ ਇੱਕ ਨੰਬਰ।
ਚਵਾਈ ਚੁਈ ਕਿਵੇਂ ਆ? ਚਵਾਈ ਇੱਕ ਨੰਬਰ ਆ।
ਆ ਬੱਚੀ ਹੈ ਜੀ।
ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਤੋਰਾ ਤਾਰਾ ਚੰਗਾ ਬਾਈ। ਤੇ ਚਵਾਈ ਇਹਦੀ ਹੋਈ ਵੀ ਆ, ਉਸ ਹਿਸਾਬ ਨਾਲ ਆਰਡਰ ਦੀ ਜੱਜਮੈਂਟ ਕਰਿਓ ਬਾਈ। ਸ਼ਾਮ ਤੱਕ ਆਰਡਰ ਆ ਜਿਹੜਾ ਸੋਹਣਾ ਤਿਆਰ ਕਰ ਲੂ ਕਰਮ ਵਾਲੀ। ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਇਹਦਾ ਪੈਂਤੀ ਹਜ਼ਾਰ ਹੈ।
ਮਾਨਤਾਨ ਹੋ ਜੂ ਬਾਈ?
ਹਾਂ, ਮਾਣ ਤਾਣ ਕਰਾਂਗੇ ਭਰਾ।
ਮੁੱਲ ਪੈਂਤੀ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜੂਗਾ। ਬੱਚਾ ਮਗਰ ਬੱਚੀ ਆ, ਆ ਬੈਠੀ ਆ। ਬੱਚੀ ਬਹੁਤ ਚੰਗੀ ਆ ਨਾ ਮਗਰ।
ਬੱਚੀ ਪੂਰੀ ਵਧੀਆ ਵੀਰੇ। ਬੱਚ
ਸਹੀ ਗੱਲ ਆ, ਬੱਚਾ ਹੀ ਮਗਰ ਬੱਚੀ ਆ ਬਈ, ਬੱਚੀ ਵੀ ਚੰਗੀ ਆ, ਵੈੜ ਵੀ ਚੰਗੀ ਆ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂੰਦੀ ਆ ਮੱਝ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਵੀਰੇ ਇਹਦੇ ਦ- ਤਰੀਕ ਮੁਤਾਬਕ ਇਹਦੇ ਹਜੇ ਅੱਠ ਦਿਨ ਪਏ ਆ।
ਅੱਠ ਦਿਨ ਪਏ ਆ।
ਹਾਂ, ਇੱਕ ਅੱਧਾ ਦਿਨ ਵੱਧ ਲੈ ਜੇ ਘੱਟ ਲੈ ਜੇ ਨਾ।
ਕੀ ਰਿਕਾਰਡ ਆ ਦੁੱਧ ਦਾ? ਦੁੱਧ ਦਾ ਕੀ ਰਿਕਾਰਡ ਆ?
ਦੁੱਧ ਦਾ ਵੀਰੇ ਬਾਰਾਂ ਕਿਲੋ ਕੱਢਿਆ ਪਹਿਲੇ।
ਆ ਬੱਚੀ ਹੱਕੇ ਬਾਈ। ਅੱਛਾ, ਬਾਰਾਂ ਲੀਟਰ ਦਾ ਬਾਈ ਨੇ ਦੁੱਧ ਦਾ ਰਿਕਾਰਡ ਦੱਸਿਆ। ਫੇਸ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਮੂੰਹ ਮੱਥਾ ਚੰਗਾ ਬਾਈ। ਤੇ ਨੀਲੀ ਰਾਵੀ ਆ ਨਾ?
ਹਾਂ, ਨੀਲੀ ਰਾਵੀ ਜੀ।
ਹਾਂ, ਡੱਬ ਡੁੱਬ ਚੰਗੇ ਆ। ਤੋਰੀ ਬਾਈ ਮਾੜੀ। ਆ ਕੱਦ ਵੱਡ ਚੰਗਾ ਗਾ, ਚੰਗੀ ਆ ਬਾਈ।
ਬਾਕੀ ਕੱਦ ਤਾਂ ਵੀਰੇ ਏਡਾ ਮੱਝ ਦਾ ਮਿਲਦਾ ਹੀ ਨਹੀਂ ਆਮ।
ਸਹੀ ਗੱਲ ਆ ਬਾਈ, ਥਣ ਬਹੁਤ ਚੰਗਾ ਲੱਗਿਆ ਬਾਈ, ਥਣ ਚੰਗਾ, ਕੱਚੀ ਜ਼ਰੂਰ ਆ ਬਾਈ, ਹਜੇ ਦਿਨ ਲੈਂਦੀ ਆ। ਉਹਦੇ ਨਾਲ ਆਰਡਰ ਦੀ ਕੁਆਲਿਟੀ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ। ਤੋਰਾ ਤਾਰਾ ਚੰਗਾ, ਆਰਡਰ ਸੋਹਣਾ ਤਿਆਰ ਕਰਦੀ ਹੁੰਦੀ ਆ। ਹਜੇ ਬਾਈ ਦਸ ਦਾ ਵੀ ਦਿਨ ਲੈਂਦੀ ਆ, ਉਹਦੇ ਨਾਲ ਆਰਡਰ ਹੋਰ ਵੀ ਵਧੀਆ ਤਿਆਰ ਕਰ ਲੂ। ਕੱਦ ਬਹੁਤ ਚੰਗਾ ਬਾਈ ਝੋਟੀ ਦਾ ਹਨਾ।
ਕੱਦ ਤਾਂ ਪੂਰਾ ਹੀ ਕੱਦ, ਇਹ ਤੋਂ ਬਾਅਦ ਰੱਬ ਦਾ ਨਾਂ ਹੀ ਹੈ।
ਸਹੀ ਗੱਲ ਆ, ਨੀਲੀ ਰਾਵੀ ਦੇ ਬੱਚੇ ਇਹ ਬਹੁਤ ਚੰਗੇ ਪਾਉ। ਫੇਸ ਫੂਸ ਸਿੰਗ ਸੁੰਗ ਬਹੁਤ ਚੰਗਾ ਬਾਈ, ਤੋਰਾ ਤਾਰਾ ਚੰਗਾ, ਰਾਜੀ ਰੂਜੀ ਫੁੱਲ ਆ ਬਾਈ, ਫੁੱਲ ਵੱਡਾ ਕੱਦ, ਰਾਜੀ ਰੂਜੀ ਫੁੱਲ।
ਹਟ ਪਤਾ ਓਏ ਬਸ ਇੱਧਰ ਕਿੱਧਰ।
ਕੀ ਮੁੱਲ ਆ ਭਰਾ ਇਹਦਾ?
ਇਹਦਾ ਮੁੱਲ ਜੀ ਇੱਕ ਪੰਦਰਾਂ।
ਇੱਕ ਲੱਖ ਪੰਦਰਾਂ ਹਜ਼ਾਰ।
ਹਾਂ ਬਾਜੀ ਜੋ ਮਾਨਤਾ ਨਹੀਂ ਹੋਊ, ਐ ਨਹੀਂ ਵੀ ਮੁੜ ਕੇ ਕੋਈ ਆ ਬਾਈ ਵੀਰ ਆ ਕੇ ਕਹੀ ਜਾਵੇ ਇਹਦਾ ਲੱਖ ਲੈ ਲਓ ਜੀ, ਇਹਦਾ ਐ ਕਰੋ ਨਾ।
ਮਾਨਤਾਨ ਹੋ ਜੀ ਬਾਈ? ਬਸ ਠੀਕ ਆ। ਮੁੱਲ ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ, ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ। ਬਾਕੀ ਚਲੋ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ, ਇਹ ਕਿ ਬੰਦੇ ਦਾ ਮਾਣ ਤਾਣ ਜ਼ਰੂਰ ਕਰਾਂਗੇ।
ਹਾਂ, ਝੋਟੀ ਚੰਗੀ ਆ, ਨੀਲੀ ਰਾਵੀ ਚ ਪੈਂਦੀ ਆ, ਕੱਦ ਵੱਡ, ਸਿੰਗ ਕੁਆਲਿਟੀ ਤੇ ਦੁੱਧ ਦਾ ਰਿਕਾਰਡ ਵੀ ਚੰਗਾ ਗਾ, ਥਣ ਚੰਗਾ ਲੱਗਿਆ, ਚਵਾਈ ਚੂਈ ਦੀ ਚੰਗੀ ਨਿਕਲੂ ਹਨਾ।
ਆ ਜਾ ਪੁੱਤ। ਦੁੱਧ ਤਾਂ ਡਾਕਟਰ ਚੌਦਾਂ ਕਿਲੋ ਦਾ ਖੁੱਲਾ ਕੱਢੂ।
ਅੱਛਾ, ਹੂੰ, ਠੀਕ ਆ ਬਈ, ਆਰਡਰ ਦੇਖੋ, ਕਮਾਲ ਦਾ ਆਰਡਰ ਆ।
ਹਾਂ, ਕਿਉਂ ਚੌਦਾਂ ਕਿਲੋ ਜੇ ਏਡੀ ਮੱਝ ਨਹੀਂ ਕੱਢੂ, ਫਿਰ ਤੂੰ ਆਪ ਹੀ ਸਿਆਣਾ ਵੀ ਕੱਢੂ ਵੀ ਕਿਹੜੀ।
ਹੂੰ, ਠੀਕ ਆ, ਓਕੇ ਬਈ। ਅੱਗੇ ਬਈ ਬੈੜ ਤੋਕੜ ਗੱਬਣ
ਤੋਕੜ ਗੱਬਣਾ ਸਾਢੇ ਛੇ ਮਹੀਨੇ ਗੱਬਣਾ, ਦੁੱਧ ਡਰਾਈ ਹੈ।
ਆ, ਦੁੱਧ ਕਿੰਨਾ? ਦੁੱਧੋਂ ਡਰਾਈ ਆ।
ਹਾਂਜੀ, ਇਹ ਦੂਜਾ ਦੂਜੇ ਨੂੰ ਗੱਬਣਾ,
ਕਿਹੜਾ ਸੂਆ ਵੀਰੇ? ਦੂਜੇ ਨੂੰ ਗੱਬਣਾ, ਪਹਿਲਾ ਸੂਈ ਵੀ ਆ।
ਪਹਿਲਾਂ ਸੂਈ ਵੀ।
ਖੋਲ ਦੋ ਬਈ, ਤੋਰ ਦੋ ਮਾੜੀ ਜਿਹੀ। ਦੁੱਧ ਠੀਕ ਆ,
ਠੰਡੀ ਸੀਲ ਇੰਨੀ ਹੈ ਜਿੰਨੀ ਵੀ ਕਹਦੇ, ਠੰਡੀ ਸੀਲ ਤਾਂ ਆਪਾਂ ਗਾਰੰਟੀ ਨਾਲ ਬੈਠ ਦੇਣਾ।
ਠੀਕ ਆ। ਹੂੰ, ਠੰਡੀ ਸੀਲ ਪੂਰੀ ਆ ਬਾਈ, ਦੁੱਧੋਂ ਡਰਾਈ ਆ, ਗੱਬਣ ਜ਼ਰੂਰ ਆ।
ਇਹ ਯਾਰੀ ਹੁੰਦਾ ਦੇਸੀ ਗਾਈਆਂ ਵੀ ਲੱਤਾਂ ਛੜਾ ਕਰਨਗੀਆਂ ਨਾ ਨਾ। ਇਹ ਚੱਲ
ਹਾਂ, ਤੋਰਾ ਤਾਰਾ ਚੰਗਾ ਕਰਮ ਵਾਲੀ ਦਾ, ਗਾਰੰਟੀ ਨਾਲ ਬਾਈ ਕਹਿੰਦਾ ਆਪਾਂ ਦੇਵਾਂਗੇ। ਇੰਨੀ ਕਿ ਠੰਡੀ ਸੀਲ ਆ ਵੀ ਬਾਈ ਗਾਰੰਟੀ ਲੈਣਾ।
ਪਹਿਲੇ ਸੂਏ ਦੀ ਆ ਬੱਸੀ ਖੜੀ ਹੈ ਜੀ, ਪਹਿਲੇ ਸੂਏ ਦੀ ਆ ਬੱਸੀ ਹੈ।
ਹੂੰ, ਠੀਕ ਆ। ਆਹ ਵੱਛੀ ਇਹਦੀ ਪਹਿਲੇ ਸੂਏ ਦੀ ਆ। ਠੀਕ ਆ ਬਾਈ।
ਹਾਂ,
ਤੇ ਕੀ ਰਿਕਾਰਡ ਸੀ ਵੈਸੇ ਦੁੱਧ ਦਾ?
ਮੇਰੇ ਅੱਠ ਕਿਲੋ ਕੱਢਿਆ ਪੈ ਇਹਨੂੰ ਕਹੀਏ ਦਸ ਦਿੱਤਾ ਨੇ ਬਾਰਾਂ ਦਿੱਤਾ ਨਾ, ਝੂਠ ਮਾਰਦੇ ਕੀ ਲੋੜ।
ਹਾਂਜੀ, ਠੀਕ ਆ, ਸਹੀ ਗੱਲ ਆ। ਹਾਂ, ਅੱਠ ਲੀਟਰ ਦਾ ਰਿਕਾਰਡ ਆ ਬਾਈ, ਪਰ ਐਂ ਆ ਅੱਠ ਲੀਟਰ ਆ ਜਿਹੜਾ ਬਾਈ ਜਮਾ ਮੱਝਾਂ ਵਰਗਾ ਦੁੱਧ ਆ, ਹੈਂਡ ਫੁੰਡ ਫੁੱਲ, ਗਰਮੀ ਨਹੀਂ ਬੈਠ ਮੰਨਦੀ ਬਿਲਕੁਲ ਵੀ। ਬਾਕੀ ਬਾਈ ਸਿਹਤ ਲਈ ਬਹੁਤ ਚੰਗਾ ਦੁੱਧ ਆ, ਹਨਾ ਵੀਰੇ?
ਛੇ ਅੱਠ ਪੈੜ ਆਉਂਦੀ ਰਹੀ ਡਾਕਟਰ, ਸੱਤ ਪੈੜਾਂ ਕੋ ਮੱਝਾਂ ਦੀ ਨਹੀਂ ਇੰਨੀ ਆਉਂਦੀ।
ਸਹੀ ਗੱਲ ਆ ਬਾਈ।
ਹਾਂ,
ਫੈਂਟ ਬਾਈ ਕਹਿੰਦਾ ਸੱਤ ਅੱਠ ਆਉਂਦੀ ਰਹੀ ਆ, ਤੇ ਥਣ ਬਹੁਤ ਚੰਗਾ ਬਾਈ। ਤੇ ਚਵਾਈ ਚਵੀ ਕਿਵੇਂ ਸੀ?
ਚਵਾਈ ਪੂਰੀ ਇੱਕ ਨੰਬਰ।
ਠੀਕ ਆ। ਨਾਗ ਭਰਾ ਕੋਲੇ ਸੀਗੇ ਬਾਈ ਤਿੰਨ, ਤਿੰਨੇ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।